ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਲਿਬਰਲ ਸਰਕਾਰ ਦਾ ਬਿੱਲ C5 house of Commons ਦੇ ਵਿੱਚ ਪਾਸ, 27 ਜੂਨ ਤੱਕ ਬਣ ਸਕਦਾ ਹੈ ਬਿੱਲ ਕਾਨੂੰਨ। ਲਿਬਰਲ ਸਰਕਾਰ ਦੇ ਬਿੱਲ C5 ਨੂੰ ਮਿਲੀ ਕੰਜ਼ਰਵੇਟਿਵਸ ਦੀ ਹਮਾਇਤ। ਬਿੱਲ ਪਾਸ ਹੁੰਦਿਆਂ ਸਾਰ ਹੀ ਪੀਐਮ ਕਾਰਨੀ ਨੇ ਵਿਰੋਧੀ ਧਿਰ ਦੇ ਨੇਤਾ ਐਂਡਰੂ ਸ਼ੀਅਰ ਨਾਲ ਮਿਲਾਇਆ ਹੱਥ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਦਾ ਬਿਸ਼ਨੋਈ ਗੈਂਗ ਦੇ ਵਿਰੁੱਧ ਬਿਆਨ, ਡੇਵਿਡ ਈਬੀ ਵਾਂਗੂ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨਣ ਦੀ ਉਠਾਈ ਮੰਗ। ਕਿਰਤ ਮੰਤਰਾਲੇ ਦੇ ਫੈਸਲੇ ਮੁਤਾਬਿਕ ਅਲਬਰਟਾ ਦੀਆਂ ਦੋ ਕੰਪਨੀਆਂ ਨੂੰ ਪਿਆ ਵੱਡਾ ਜੁਰਮਾਨਾ, ਗੈਰ ਕਾਨੂੰਨੀ ਪ੍ਰਵਾਸੀਆਂ ਦੀ ਕੀਤੀ ਸੀ ਸ਼ੋਸ਼ਣ। ਹੁਣ ਖਬਰਾਂ ਵਿਸਥਾਰ ਦੇ ਨਾਲ। ਲਿਬਰਲ ਸਰਕਾਰ ਦਾ ਬਿੱਲ C5 house of Commons ਦੇ ਵਿੱਚ ਪਾਸ ਹੋ ਗਿਆ ਹੈ। ਲਿਬਰਲ ਸਰਕਾਰ ਨੂੰ ਉਸ ਵੇਲੇ ਹਾਊਸ ਆਫ ਕਾਮਨਸ ਦੇ ਵਿੱਚ ਵੱਡੀ ਜਿੱਤ ਹਾਸਲ ਹੋਈ, ਜਦੋਂ ਕੈਨੇਡੀਅਨ ਅਰਥਚਾਰੇ ਦੇ ਨਾਲ ਸੰਬੰਧਿਤ ਇਹ ਐਕਟ ਪਾਸ ਕਰਵਾਉਣ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਵੀ ਸਰਕਾਰ ਦੇ ਹੱਕ ਦੇ ਵਿੱਚ ਐਲਾਨ ਕਰ ਦਿੱਤਾ ਗਿਆ। ਕੰਜ਼ਰਵੇਟਿਵ ਪਾਰਟੀ ਵੀ ਸਰਕਾਰ ਦੇ ਹੱਕ 'ਚ ਨਿੱਤਰਦੀ ਹੋਈ ਵਿਖਾਈ ਦਿੱਤੀ ਤੇ ਉਧਰ ਕੁਝ ਐਸੋਸੀਏਸ਼ਨਸ ਤੇ ਸੁਸਾਇਟੀਜ਼ ਅਜਿਹੀਆਂ ਨੇ ਜਿਨ੍ਹਾਂ ਨੇ ਬਿੱਲ C5 ਦਾ ਵਿਰੋਧ ਕੀਤਾ ਹੈ। Canada ਦੇ ਹਾਊਸ ਆਫ ਕਾਮਨਸ ਨੇ ਬਿੱਲ C5 ਨੂੰ ਪਾਸ ਕਰ ਦਿੱਤਾ ਹੈ, ਜਿਸ ਨੂੰ ਵਨ ਕੈਨੇਡੀਅਨ ਇਕਨੋਮੀ ਐਕਟ ਵੀ ਆਖਿਆ ਜਾਂਦਾ ਹੈ। ਇਸ ਨਾਲ ਵੱਡੇ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਨੂੰ ਤੇਜ਼ੀ ਨਾਲ ਪੂਰਾ ਕਰਨ ਦਾ ਰਾਹ ਪੱਧਰਾ ਹੋ ਗਿਆ ਹੈ, ਕਿਉਂਕਿ ਦੇਸ਼ ਅਮਰੀਕਾ ਤੋਂ ਵੱਧ ਰਹੇ ਆਰਥਿਕ ਦਬਾਅ ਦਾ ਸਾਹਮਣਾ ਕਰ ਰਿਹਾ ਹੈ। ਬਿੱਲ C5 ਯਾਨੀ One Canadian Economy Act federal ਸਰਕਾਰ ਨੂੰ ਆਪਣੀ ਮਰਜ਼ੀ ਮੁਤਾਬਿਕ ਪ੍ਰੋਜੈਕਟਾਂ ਨੂੰ ਹਰੀ ਝੰਡੀ ਦੇਣ ਦੀ ਤਾਕਤ ਦਿੰਦਾ ਹੈ ਤੇ ਮੁਲਕ ਦੀ ਖੁਦ ਮੁਖਤਿਆਰੀ ਨੂੰ ਵਧੇਰੇ ਮਜ਼ਬੂਤ ਕਰਨ ਵਾਲਾ ਵੀ ਦੱਸਿਆ ਜਾ ਰਿਹਾ ਹੈ। ਬਿੱਲ C5 ਪਾਸ ਹੋਣ ਮਗਰੋਂ ਸਰਕਾਰ ਨੂੰ ਇੰਪੈਕਟ ਅਸੈਸਮੈਂਟ ਐਕਟ ਵਰਗੀ ਪ੍ਰਕਿਰਿਆ ਨੂੰ ਇੱਕ ਪਾਸੇ ਰੱਖਦਿਆਂ ਸਿੱਧੇ ਤੌਰ ਤੇ ਅੱਗੇ ਵਧਣ ਦਾ ਅਖਤਿਆਰ ਮਿਲ ਗਿਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਜੂਨ ਦੇ ਸ਼ੁਰੂ ਹੁੰਦਿਆਂ ਸਾਰ ਹੀ ਪੇਸ਼ ਬਿੱਲ ਬੇਹੱਦ ਤੇਜ਼ੀ ਨਾਲ ਅੱਗੇ ਵਧਿਆ ਹੈ ਅਤੇ ਕੰਜ਼ਰਵੇਟਿਵ ਪਾਰਟੀ ਵੀ ਇਸ ਦੀ ਹਮਾਇਤ 'ਚ ਆ ਗਈ। ਫਿਲਹਾਲ ਸਰਕਾਰ ਵੱਲੋਂ ਬਿੱਲ 'ਚ ਸ਼ਾਮਿਲ ਪ੍ਰੋਜੈਕਟਾਂ ਬਾਰੇ ਸਪਸ਼ਟ ਤੌਰ ਤੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਪਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਮੁਲਕ ਦੇ ਪੂਰਬੀ ਤੇ ਪੱਛਮੀ ਇਲਾਕਿਆਂ 'ਚ ਨਵੇਂ ਐਨਰਜੀ ਕੋਰੀਡੋਰ ਸਥਾਪਿਤ ਕਰਨ ਦਾ ਰਾਹ ਪੱਧਰਾ ਹੋ ਗਿਆ ਹੈ, ਜਦਕਿ ਕੈਨੇਡਾ 'ਚ ਅੰਦਰੂਨੀ ਵਪਾਰ ਦੇ ਅੜਿੱਕੇ ਵੀ ਇਸ ਰਾਹੀਂ ਖਤਮ ਕਰ ਦਿੱਤੇ ਜਾਣਗੇ। ਬਿੱਲ ਪਾਸ ਹੋਣ ਮਗਰੋਂ ਮਾਰਕ ਕਾਰਨੀ ਵਿਰੋਧੀ ਧਿਰ ਦੇ ਐਮਪੀਜ਼ ਨਾਲ ਹੱਥ ਮਿਲਾਉਣ ਲਈ ਉਹਨਾਂ ਦੇ ਬੈਂਚਾਂ ਤੱਕ ਗਏ। ਉਧਰ ਕੰਜ਼ਰਵੇਟਿਵ ਪਾਰਟੀ ਦੇ ਹਾਊਸ ਲੀਡਰ ਐਂਡਰਿਊ ਸ਼ੀਅਰ ਨੇ ਆਖਿਆ ਹੈ ਕਿ ਲਿਬਰਲ ਸਰਕਾਰ ਨੂੰ ਜ਼ਿਆਦਾ ਖੁਸ਼ ਹੋਣ ਦੀ ਜ਼ਰੂਰਤ ਨਹੀਂ ਹੈ। ਕੈਨੇਡੀਅਨ ਮੂਲ ਬਾਸ਼ਿੰਦਿਆਂ ਅਤੇ ਵਾਤਾਵਰਣ ਪੱਖੀ ਜਥੇਬੰਦੀਆਂ ਤੋਂ ਇਲਾਵਾ ਲਿਬਰਲ ਪਾਰਟੀ ਦੇ ਕੁਝ ਐਮਪੀਜ਼ ਅਤੇ ਸੈਨੇਟ ਮੈਂਬਰ ਬਿੱਲ ਦੇ ਵਿਰੁੱਧ ਨਜ਼ਰ ਆਏ। ਨੁਕਤਾਚੀਨੀ ਕਰਨ ਵਾਲਿਆਂ ਨੂੰ ਜਵਾਬ ਦਿੰਦਿਆਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਨਵੇਂ ਪ੍ਰੋਜੈਕਟਾਂ ਰਾਹੀਂ ਸਾਡਾ ਅਰਥਚਾਰਾ ਮਜ਼ਬੂਤ ਹੋਵੇਗਾ ਤੇ ਮੂਲ ਬਾਸ਼ਿੰਦਿਆਂ ਦੀ ਭਾਈਵਾਲੀ ਤੋਂ ਬਗੈਰ ਇਹ ਸੰਭਵ ਨਹੀਂ। ਮਾਰਕ ਕਾਰਨੀ ਨੇ ਵਾਅਦਾ ਕੀਤਾ ਹੈ ਕਿ ਮੂਲ ਬਾਸ਼ਿੰਦਿਆਂ ਦੇ ਆਗੂਆਂ ਨਾਲ ਅਗਲੇ ਮਹੀਨੇ ਤੋਂ ਬਿੱਲ C5 ਨਾਲ ਸੰਬੰਧਿਤ ਵਿਚਾਰ ਵਟਾਂਦਰਾ ਆਰੰਭਿਆ ਜਾਵੇਗਾ।
ਇੱਥੇ ਦੱਸਣਾ ਬਣਦਾ ਹੈ ਕਿ ਗਰਮੀ ਦੀਆਂ ਛੁੱਟੀਆਂ ਦੇ ਮੱਦੇਨਜ਼ਰ ਹਾਊਸ ਆਫ ਕਾਮਨਸ ਦਾ ਇਜਲਾਸ ਉਠਾ ਦਿੱਤਾ ਗਿਆ ਹੈ ਤੇ ਹੁਣ ਸਤੰਬਰ ਵਿੱਚ ਹੀ ਪਾਰਲੀਮੈਂਟ ਮੈਂਬਰ ਆਟਵਾ ਪਰਤਣਗੇ। ਸੈਨੇਟ ਵੱਲੋਂ ਬਿੱਲ C5 ਤੇ ਵਿਚਾਰ ਵਟਾਂਦਰੇ ਲਈ ਅਗਲੇ ਹਫ਼ਤੇ ਬੈਠਕ ਕਰਨ ਦੀ ਸਹਿਮਤੀ ਦਿੱਤੀ ਜਾ ਚੁੱਕੀ ਹੈ।
The first part of the bill eliminates federal barriers to internal trade and labor mobility as first promised by the Minister of Internal Trade, Minister Freeland. It is our contribution to a much broader effort with all the provinces, all the territories, to eliminate the barriers that have held our country back for far too long. Barriers that cost Canadians as much as $200 billion in lost opportunities every year. That's equivalent to around $50,000 for every Canadian. And with the changes to labor mobility, it will help Canadian workers to do their jobs wherever they want to in this great country. The second component of this bill is especially consequential for our nation. The St. Lawrence Seaway, 7 locks stretching over 300 kilometers that transported more than 3 billion tons of cargo since it opened in 1959, took just 5 years from concept to building. These were some of the nation-building projects of our past. Major structures built with ambition and determination that connected and transformed our national economy. They represent much of how we will build again now. But today, with this bill, the word nation carries a much greater meaning. These projects will build our national economy, and through Indigenous equity and resource management, these projects will be built with Indigenous nations and communities. This is not an aspiration. It is the plan embedded in the bill itself.
ਸਿਰਫ 2 ਹਫ਼ਤੇ ਪਹਿਲਾਂ 6 ਜੂਨ ਨੂੰ ਪੇਸ਼ ਕੀਤਾ ਗਿਆ ਇਹ ਬਿੱਲ ਸਿਰਫ 8 ਘੰਟੇ ਦੀ ਕਮੇਟੀ ਸਮੀਖਿਆ ਤੋਂ ਬਾਅਦ ਪਾਸ ਹੋ ਗਿਆ। ਕੰਜ਼ਰਵੇਟਿਵ ਸਮਰਥਨ ਵਾਸਤੇ ਧੰਨਵਾਦ ਕੀਤਾ ਜਾ ਰਿਹਾ ਹੈ। ਇਹ ਹੁਣ ਸੈਨੇਟ 'ਚ ਜਾਵੇਗਾ, ਜਿੱਥੇ 27 ਜੂਨ ਤੱਕ ਬੈਠਕ ਦੀ ਉਮੀਦ ਹੈ। ਇਸ ਨਾਲ ਇਹ ਮੰਨਿਆ ਜਾ ਰਿਹਾ ਹੈ ਕਿ ਕੈਨੇਡਾ ਦਿਵਸ ਤੋਂ ਪਹਿਲਾਂ ਇਹ ਬਿੱਲ ਇੱਕ ਸਖਤ ਕਾਨੂੰਨ ਬਣ ਸਕਦਾ ਹੈ। ਵਿਰੋਧੀ ਧਿਰ ਦੇ ਨੇਤਾ ਐਂਡਰਿਊ ਸ਼ੀਅਰ ਨੇ ਬਿੱਲ C5 ਦੇ ਪਾਸ ਹੋਣ ਤੋਂ ਬਾਅਦ ਟਿੱਪਣੀ ਕੀਤੀ ਹੈ। ਅਧਿਕਾਰਿਤ ਵਿਰੋਧੀ ਧਿਰ ਦੇ ਨੇਤਾ ਅਤੇ ਕੰਜ਼ਰਵੇਟਿਵ ਸੰਸਦੀ ਨੇਤਾ Andrew Scheer House of Commons ਦੇ ਵਿੱਚ C5 bill ਦੇ ਉੱਤੇ ਟਿੱਪਣੀ ਕਰ ਰਹੇ। ਸਰਕਾਰ ਦੇ ਅੰਦਰੂਨੀ ਵਪਾਰ, ਲੇਬਰ ਗਤੀਸ਼ੀਲਤਾ ਤੇ ਵੱਡੇ ਪ੍ਰੋਜੈਕਟਾਂ ਬਿੱਲ ਦੇ ਪਾਸ ਹੋਣ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਉਹਨਾਂ ਨੇ ਗੱਲਬਾਤ ਕਰਕੇ ਆਖਿਆ ਹੈ ਕਿ ਇਹ ਬਿੱਲ ਪਾਸ ਹੋਣ ਤੋਂ ਬਾਅਦ ਲਿਬਰਲ ਸਰਕਾਰ ਨੂੰ ਇੰਨਾ ਜ਼ਿਆਦਾ ਖੁਸ਼ ਨਹੀਂ ਹੋਣਾ ਚਾਹੀਦਾ। ਬਿੱਲ ਕੰਜ਼ਰਵੇਟਿਵਸ ਦੇ ਸਮਰਥਨ ਦੇ ਨਾਲ ਹੀ ਜਦਕਿ ਪਾਸ ਹੋਇਆ ਸੀਗਾ।
ਸੰਸਦ ਦੇ ਕੰਜ਼ਰਵੇਟਿਵ ਮੈਂਬਰਾਂ ਨੇ ਘੱਟ ਗਿਣਤੀ ਲਿਬਰਲ ਸਰਕਾਰ ਨਾਲ ਮਿਲ ਕੇ ਸ਼ੁੱਕਰਵਾਰ ਸ਼ਾਮ ਨੂੰ ਆਪਣੇ ਪ੍ਰਮੁੱਖ ਪ੍ਰੋਜੈਕਟ ਕਾਨੂੰਨ ਨੂੰ ਪਾਸ ਕਰਨ ਲਈ ਵੋਟ ਦਿੱਤੀ, ਜਿਸ ਨਾਲ ਇਹ ਕੈਨੇਡਾ ਡੇ ਤੋਂ ਪਹਿਲਾਂ ਕਾਨੂੰਨ ਬਣ ਸਕਦਾ ਹੈ। ਇਹ ਕਾਨੂੰਨ, ਜਿਸ ਨੂੰ ਬਿੱਲ C5 ਜਾਂ ਇੱਕ ਕੈਨੇਡੀਅਨ ਅਰਥ ਵਿਵਸਥਾ ਐਕਟ ਵੀ ਆਖਿਆ ਜਾਂਦਾ ਹੈ, ਸਰਕਾਰ ਨੂੰ ਉਹਨਾਂ ਪ੍ਰੋਜੈਕਟਾਂ ਦੀ ਸੂਚੀ ਨੂੰ ਹਰੀ ਝੰਡੀ ਦੇਣ ਦੀ ਆਗਿਆ ਦਿੰਦਾ ਹੈ ਜਿਨ੍ਹਾਂ ਨੂੰ ਰਾਸ਼ਟਰੀ ਹਿੱਤ ਵਿੱਚ ਮੰਨਿਆ ਜਾਂਦਾ ਹੈ। ਉਹਨਾਂ ਦੀਆਂ ਪ੍ਰਵਾਨਗੀਆਂ ਨੂੰ ਤੇਜ਼ੀ ਨਾਲ ਟਰੈਕ ਕਰਨਾ ਵੀ ਇਸ 'ਚ ਸ਼ਾਮਿਲ ਹੈ। ਲਿਬਰਲਸ ਨੇ ਇਸ ਨੂੰ ਅਮਰੀਕੀ ਟੈਰਿਫਾਂ ਪ੍ਰਤੀ ਸਰਕਾਰ ਦੇ ਘਰੇਲੂ ਆਰਥਿਕ ਜਵਾਬ ਦਾ ਮੁੱਖ ਹਿੱਸਾ ਕਿਹਾ ਹੈ। ਹਾਊਸ ਆਫ ਕਾਮਨਸ 'ਚ ਦੋ ਵੋਟਾਂ 'ਚੋਂ ਦੂਜੀ ਤੋਂ ਬਾਅਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਵਿਰੋਧੀ ਧਿਰ ਦੇ ਹਾਊਸ ਲੀਡਰ ਐਂਡਰਿਊ ਸ਼ੀਅਰ ਤੇ ਕੰਜ਼ਰਵੇਟਿਵ ਡਿਪਟੀ ਲੀਡਰ ਮੈਲਸਾ ਲੈਂਡਸਮੈਨ ਦੇ ਨਾਲ ਹੱਥ ਵੀ ਮਿਲਾਇਆ। ਉਧਰ ਵਿਰੋਧੀ ਧਿਰ ਦੇ ਨੇਤਾ ਐਂਡਰਿਊ ਸ਼ੀਅਰ ਨੇ ਬਿੱਲ C5 ਦੇ ਪਾਸ ਹੋਣ ਤੋਂ ਬਾਅਦ ਆਖਿਆ ਕਿ ਲਿਬਰਲਸ ਨੂੰ ਨਿਸ਼ਚਿਤ ਤੌਰ ਤੇ ਆਪਣੇ ਆਪ ਨੂੰ ਇੱਕ ਸੋਨੇ ਦਾ ਤਾਰਾ ਜਾਂ ਕਾਨੂੰਨ ਦੇ ਇੱਕ ਟੁਕੜੇ ਲਈ ਪਿੱਠ ਥਪਥਪਾਉਣੀ ਨਹੀਂ ਚਾਹੀਦੀ, ਜੋ ਅਸਲ 'ਚ ਉਹਨਾਂ ਨੂੰ ਪ੍ਰੋਜੈਕਟ ਵਿਕਾਸ ਲਈ ਆਪਣੀਆਂ ਰੁਕਾਵਟਾਂ ਨੂੰ ਪਾਰ ਕਰਨ ਦੀ ਯੋਗਤਾ ਦਿੰਦਾ ਹੈ।
Well, Liberals certainly shouldn't be giving themselves a gold star or a pat on the back for a piece of legislation that really just gives them the ability to get around their own barriers to project development. This government continues to double down on the failed Trudeau policies that devastated our energy sector. Mark Carney has decided to keep the oil and gas production cap in place. He's decided to keep the industrial carbon tax in place, which puts our steel and aluminum workers at a massive disadvantage when it comes to competing against their American competitors. He has kept in place the shipping ban, the ban on shipping Canadian oil and gas into new markets in Asia. So there is still a lot of skepticism in the Canadian energy sector about whether or not this bill will actually lead to results. And that is where Canadians should judge this government, not in the theatrics and not in the rhetoric. We've seen that from Liberal governments for 10 years. This is a 10-year-old Liberal government that continues to double down on these failed Trudeau policies.
Canadian chamber of commerce ਨੇ ਬਿੱਲ ਦੇ ਪਾਸ ਹੋਣ ਦੀ ਸ਼ਲਾਘਾ ਕੀਤੀ ਹੈ। ਇੱਕ ਮੀਡੀਆ ਬਿਆਨ 'ਚ ਕਿਹਾ ਗਿਆ ਹੈ ਕਿ ਇਹ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵਪਾਰ ਯੁੱਧ ਕਾਰਨ ਪੈਦਾ ਹੋਏ ਆਰਥਿਕ ਸੰਕਟ ਦੇ ਪਲ ਨੂੰ ਪੂਰਾ ਕਰਨ ਲਈ ਉਠਾਇਆ ਜਾ ਰਿਹਾ ਹੈ। ਤੇ ਉਧਰ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਦੇ ਵੱਲੋਂ ਬਿਸ਼ਨੋਈ ਗੈਂਗ ਨੂੰ ਕੈਨੇਡਾ 'ਚ ਅੱਤਵਾਦੀ ਸੰਗਠਨ ਐਲਾਨਣ ਦੀ ਮੰਗ ਦੀ ਹਮਾਇਤ ਕੀਤੀ ਗਈ ਹੈ। ਹਾਲ ਹੀ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਇਹ ਮੰਗ ਉਠਾਈ ਸੀਗੀ, ਇਹ ਮੰਗ ਕੀਤੀ ਸੀਗੀ ਕਿ ਲਾਰੈਂਸ ਬਿਸ਼ਨੋਈ ਗੈਂਗ ਨੂੰ ਕੈਨੇਡਾ ਦੇ ਵਿੱਚ ਅੱਤਵਾਦੀ ਸੰਗਠਨ ਲਿਸਟਡ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਸੀ ਕਿ ਇਸ ਬਾਬਤ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਚਿੱਠੀ ਵੀ ਲਿਖਣਗੇ। ਤੇ ਹੁਣ ਬਰੈਂਪਟਨ ਦੇ ਮੇਅਰ ਨੇ ਵੀ ਇਸ ਪੱਖ ਦੀ ਹਮਾਇਤ ਕੀਤੀ ਹੈ। ਉਹਨਾਂ ਨੇ ਆਖਿਆ ਕਿ ਜੇ ਅਜਿਹਾ ਹੁੰਦਾ ਹੈ ਤਾਂ ਫਿਰ ਪੀਲ ਰੀਜਨਲ ਪੁਲਿਸ ਨੂੰ ਵੀ ਬਿਸ਼ਨੋਈ ਗੈਂਗ ਦੇ ਨਾਲ ਸੰਬੰਧਿਤ ਅਪਰਾਧਾਂ ਦੇ ਵਿੱਚ ਜਾਂਚ ਕਰਨ 'ਚ ਕਾਫੀ ਹੁਲਾਰਾ ਮਿਲੇਗਾ।
ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ ਭਾਰਤ ਆਧਾਰਿਤ ਗੈਂਗਸਟਰ ਲਾਰੈਂਸ ਬਿਸ਼ਨੋਈ ਗੈਂਗ ਨੂੰ ਕੈਨੇਡਾ 'ਚ ਅੱਤਵਾਦੀ ਸੰਗਠਨ ਐਲਾਨਣ ਦੀ ਫੈਡਰਲ ਸਰਕਾਰ ਨੂੰ ਹੋ ਰਹੀ ਮੰਗ ਦਾ ਸਮਰਥਨ ਕੀਤਾ ਹੈ। ਉਨ੍ਹਾਂ ਆਖਿਆ ਹੈ ਕਿ ਇਸ ਗੈਂਗ ਦਾ ਪੀਲ ਖੇਤਰ 'ਚ ਕਈ ਅਪਰਾਧਾਂ ਤੇ ਹਿੰਸਕ ਕਾਰਵਾਈਆਂ 'ਚ ਹੱਥ ਰਿਹਾ ਹੈ। ਮੇਅਰ ਪੈਟਰਿਕ ਬਰਾਊਨ ਦਾ ਕਹਿਣਾ ਹੈ ਕਿ ਪੀਲ ਪੁਲਿਸ ਨੂੰ ਸ਼ੱਕ ਹੈ ਕਿ ਇਹ ਗਿਰੋਹ ਪੀਲ ਖੇਤਰ 'ਚ ਜ਼ਬਰਨ ਵਸੂਲੀ ਦੀਆਂ ਵਾਰਦਾਤਾਂ ਅਤੇ ਨਿਸ਼ਾਨਾਬੱਧ ਗੋਲੀਬਾਰੀ ਦੀਆਂ ਘਟਨਾਵਾਂ 'ਚ ਸ਼ਾਮਿਲ ਹੈ। ਬਰਾਊਨ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਆਖਿਆ ਹੈ ਕਿ ਇਹ ਭਾਈਚਾਰਿਆਂ ਨੂੰ ਡਰਾਉਂਦੇ ਨੇ, ਲੋਕਾਂ 'ਚ ਦਹਿਸ਼ਤ ਫੈਲਾਉਂਦੇ ਨੇ ਤੇ ਇਹ ਇੱਕ ਸ਼ਿਕਾਰ ਕਰਨ ਵਾਲਾ ਸੰਗਠਨ ਹੈ। ਇਹ ਇੱਕ ਅੰਤਰਰਾਸ਼ਟਰੀ ਅਪਰਾਧਿਕ ਗਿਰੋਹ ਹੈ ਜੋ ਕਿਸੇ ਹੋਰ ਦੇਸ਼ ਤੋਂ ਚਲਾਇਆ ਜਾਂਦਾ ਹੈ ਤੇ ਅਜਿਹਾ ਖਤਰਾ ਕੈਨੇਡਾ ਨੇ ਪਿਛਲੇ ਕਾਫੀ ਸਮੇਂ ਤੋਂ ਨਹੀਂ ਵੇਖਿਆ। ਇਸ ਹਫ਼ਤੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ ਉਹ ਚਾਹੁੰਦੇ ਨੇ ਕਿ ਭਾਰਤ ਆਧਾਰਿਤ ਲਾਰੈਂਸ ਬਿਸ਼ਨੋਈ ਗੈਂਗ ਨੂੰ ਕੈਨੇਡਾ 'ਚ ਇੱਕ ਅੱਤਵਾਦੀ ਸੰਗਠਨ ਗਰਦਾਨਿਆ ਜਾਵੇ, ਕਿਉਂਕਿ ਪੁਲਿਸ ਦਾ ਮੰਨਣਾ ਹੈ ਸਾਊਥ ਏਸ਼ੀਅਨ ਭਾਈਚਾਰਿਆਂ ਦੇ ਕਾਰੋਬਾਰਾਂ ਨੂੰ ਜ਼ਬਰਨ ਵਸੂਲੀ ਤੇ ਮੌਤ ਦੀਆਂ ਧਮਕੀਆਂ ਦੇ ਕਿੰਨੇ ਹੀ ਮਾਮਲੇ ਸਾਹਮਣੇ ਆ ਚੁੱਕੇ ਨੇ ਤੇ ਇਹਨਾਂ ਮਾਮਲਿਆਂ 'ਚੋਂ ਕਈਆਂ ਦੇ ਤਾਰ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜਦੇ ਨੇ। ਈਬੀ ਨੇ ਆਖਿਆ ਹੈ ਕਿ ਉਹ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਚਿੱਠੀ ਲਿਖਣਗੇ ਤਾਂ ਜੋ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਘੋਸ਼ਿਤ ਕੀਤਾ ਜਾ ਸਕੇ। ਇਸ ਨਾਲ ਪੁਲਿਸ ਨੂੰ ਲੋੜੀਂਦੇ ਕਾਨੂੰਨੀ ਸੰਦ ਮਿਲ ਸਕਦੇ ਨੇ ਤਾਂ ਜੋ ਉਹ ਚੰਗੀ ਤਰ੍ਹਾਂ ਜਾਂਚ ਕਰ ਸਕਣ। ਮੇਅਰ ਪੈਟਰਿਕ ਬਰਾਊਨ ਨੇ ਕਿਹਾ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ ਇਸ ਗੈਂਗ ਨੂੰ ਅੱਤਵਾਦੀ ਗਰਦਾਨਣ ਨਾਲ ਪੀਲ ਪੁਲਿਸ ਨੂੰ ਖੇਤਰ 'ਚ ਇਸੇ ਤਰ੍ਹਾਂ ਦੇ ਅਪਰਾਧਾਂ ਦੀ ਜਾਂਚ ਕਰਨ 'ਚ ਮਦਦ ਮਿਲੇਗੀ। ਫੈਡਰਲ ਸਰਕਾਰ ਨੂੰ ਇਹ ਮੰਗ ਅਜਿਹੇ ਸਮੇਂ ਕੀਤੀ ਜਾ ਰਹੀ ਹੈ ਜਦੋਂ ਹਾਲ ਹੀ ਦੇ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੋਹਾਂ ਦੇਸ਼ਾਂ ਦੇ ਹਾਈ ਕਮਿਸ਼ਨਰਸ ਨੂੰ ਮੁੜ ਨਿਯੁਕਤ ਕਰਨ ਤੇ ਵੀਜ਼ਾ ਸੇਵਾਵਾਂ ਨਵਿਆਉਣ ਤੇ ਸਹਿਮਤੀ ਦਿੱਤੀ ਹੈ। ਪੀਐਮ ਕਾਰਨੀ ਨੇ G7 ਸੰਮੇਲਨ ਦੌਰਾਨ ਮੋਦੀ ਨਾਲ ਦੁਵੱਲੀ ਬੈਠਕ ਮਗਰੋਂ ਇਸ ਫੈਸਲੇ ਦਾ ਐਲਾਨ ਕੀਤਾ ਸੀ। ਲੰਘੇ ਸਾਲ RCMP ਨੇ ਇਲਜ਼ਾਮ ਲਗਾਏ ਸਨ ਕਿ ਕੈਨੇਡਾ 'ਚ ਵਾਪਰਦੀਆਂ ਹਿੰਸਕ ਘਟਨਾਵਾਂ, ਉਹਨਾਂ ਦੇ ਵਿੱਚ ਕਤਲ ਤੇ ਜ਼ਬਰਨ ਵਸੂਲੀ ਦੀਆਂ ਘਟਨਾਵਾਂ ਵੀ ਸ਼ਾਮਿਲ ਨੇ, ਉਸ 'ਚ ਭਾਰਤੀ ਏਜੰਟਾਂ ਦਾ ਹੱਥ ਹੈ। ਇਸ ਤੋਂ ਬਾਅਦ ਦੋਹਾਂ ਦੇਸ਼ਾਂ 'ਚ ਤਣਾਅ ਡੂੰਘਾ ਹੋ ਗਿਆ ਤੇ ਦੋਵਾਂ ਦੇਸ਼ਾਂ ਨੇ ਇੱਕ ਦੂਜੇ ਦੇ ਡਿਪਲੋਮੈਟਸ ਨੂੰ ਕੱਢ ਦਿੱਤਾ। RCMP ਨੇ ਇਹ ਵੀ ਆਖਿਆ ਹੈ ਕਿ ਬਿਸ਼ਨੋਈ ਗੈਂਗ ਨੇ ਕੈਨੇਡਾ 'ਚ ਖਾਲਿਸਤਾਨੀ ਸਮਰਥਕਾਂ ਨੂੰ ਨਿਸ਼ਾਨਾ ਬਣਾਇਆ ਸੀ ਤੇ ਦਾਅਵਾ ਕੀਤਾ ਹੈ ਕਿ ਭਾਰਤ ਸਰਕਾਰ ਦੇ ਕਹਿਣ ਤੇ ਸਾਰਾ ਕੁਝ ਹੋਇਆ ਹੈ। ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਵਿਖੇ ਜ਼ੈਰਿਸਲੋਸਕੀ ਡੈਮੋਕ੍ਰੇਸੀ ਚੇਅਰ ਅਤੇ ਭਾਰਤੀ ਰਾਜਨੀਤੀ ਦੇ ਮਾਹਰ ਸੰਜੇ ਰੂਪਰੈਲੀਆ ਨੇ ਕਿਹਾ ਹੈ ਕਿ ਭਾਰਤੀ ਗੈਂਗ ਨੂੰ ਦਹਿਸ਼ਤਗਰਦ ਐਲਾਨਣਾ ਮਾਰਕ ਕਾਰਨੀ ਦੀ ਭਾਰਤ ਨਾਲ ਸੰਬੰਧ ਠੀਕ ਕਰਨ ਦੀ ਕੋਸ਼ਿਸ਼ ਨੂੰ ਔਖਾ ਬਣਾ ਸਕਦਾ ਹੈ। ਉਹ ਕਹਿੰਦੇ ਨੇ ਕਿ ਇਹ ਮਾਮਲਾ ਇਸ ਲਈ ਪੇਚੀਦਾ ਹੈ ਕਿਉਂਕਿ ਪਿਛਲੇ ਸਾਲ ਅਕਤੂਬਰ 'ਚ ਇਲਜ਼ਾਮ ਲਾਇਆ ਗਿਆ ਸੀ ਕਿ ਇਹ ਗੈਂਗ ਕੈਨੇਡਾ 'ਚ ਹੋ ਰਹੀਆਂ ਘਟਨਾਵਾਂ ਲਈ ਇੱਕ ਪ੍ਰੋਕਸੀ ਵਜੋਂ ਵਰਤਿਆ ਗਿਆ ਸੀ। ਕੈਨੇਡਾ ਦੇ ਲੋਕ ਸੁਰੱਖਿਆ ਮੰਤਰੀ ਗੈਰੀ ਅਨੰਦ ਸਾਂਗਰੀ ਨੇ ਕਿਹਾ ਹੈ ਕਿ ਉਹਨਾਂ ਨੇ ਈਬੀ ਦੀਆਂ ਟਿੱਪਣੀਆਂ ਦਾ ਨੋਟਿਸ ਲਿਆ ਹੈ, ਪਰ ਉਹਨਾਂ ਨੂੰ ਅਧਿਕਾਰਿਤ ਬੇਨਤੀ ਨਹੀਂ ਮਿਲੀ। ਅਨੰਦ ਸੰਗਾਰੀ ਨੇ ਕਿਹਾ ਹੈ ਕਿ ਇਹ ਇੱਕ ਸੁਤੰਤਰ ਪ੍ਰਕਿਰਿਆ ਹੈ ਜੋ ਸਾਡੀਆਂ ਲੋਕ ਸੁਰੱਖਿਆ ਏਜੰਸੀਆਂ ਚੋਂ ਲੰਘਦੀ ਹੈ ਤੇ ਉਹਨਾਂ ਦੀ ਸਿਫਾਰਿਸ਼ ਤੇ ਅਨੰਦ ਸਾਂਗਰੀ ਫੈਸਲਾ ਕੈਬਨਿਟ 'ਚ ਲਿਜਾਣ ਦੇ ਯੋਗ ਹੋਣਗੇ।
ਤੇ ਉਧਰ ਓਂਟਾਰੀਓ ਦੇ ਕਿਰਤ ਮੰਤਰਾਲੇ ਦੇ ਫੈਸਲੇ ਦੇ ਮੁਤਾਬਕ ਕੈਨੇਡਾ ਦੇ ਅਲਬਰਟਾ ਦੇ ਵਿੱਚ ਦੋ ਕੰਪਨੀਆਂ ਨੂੰ ਕੈਨੇਡੀਅਨ ਟਾਇਰ ਸਟੋਰ ਦੇ ਵਿੱਚ ਗੈਰ ਕਾਨੂੰਨੀ ਨੌਕਰੀ ਪਲੇਸਮੈਂਟ ਫੀਸ ਲਈ ਅਸਥਾਈ ਵਿਦੇਸ਼ੀ ਕਾਮਿਆਂ ਨੂੰ $1,65,000 ਦਾ ਭੁਗਤਾਨ ਕਰਨਾ ਪਵੇਗਾ। ਦਰਅਸਲ ਕੁਝ ਕਾਮੇ ਸੀ ਜੋ ਆਪਣੇ ਆਪਣੇ ਮੁਲਕਾਂ ਤੋਂ ਕੈਨੇਡਾ ਆਏ, ਉਹਨਾਂ ਨੇ ਨੌਕਰੀ ਲੈਣ ਵਾਸਤੇ ਫੀਸ ਅਦਾ ਕੀਤੀ ਸੀ। ਫੀਸ ਲੈਣ ਤੋਂ ਬਾਅਦ ਕੰਪਨੀ ਨੇ ਇਹਨਾਂ ਕਾਮਿਆਂ ਨੂੰ ਥੋੜੇ ਸਮੇਂ ਵਾਸਤੇ ਤਾਂ ਵਧੀਆ ਤਨਖਾਹ ਦਿੱਤੀ, ਪਰ ਉਸ ਤੋਂ ਬਾਅਦ ਇਹਨਾਂ ਕਾਮਿਆਂ ਦਾ ਸ਼ੋਸ਼ਣ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਇਹ ਮਾਮਲਾ ਕਿਰਤ ਮੰਤਰਾਲੇ ਤੱਕ ਪਹੁੰਚਿਆ ਤਾਂ ਫਿਰ ਸਖਤੀ ਅਤੇ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਤੇ ਹੁਣ ਇਸ ਕੰਪਨੀ ਨੂੰ ਕਾਮਿਆਂ ਨੂੰ $1,65,000 ਤੱਕ ਦਾ ਭੁਗਤਾਨ ਕਰਨਾ ਹੀ ਪਵੇਗਾ। ਇੱਕ ਇਤਿਹਾਸਕ ਫੈਸਲੇ ਦੇ ਵਿੱਚ ਕੈਨੇਡਾ 'ਚ ਐਲਬਰਟਾ ਆਧਾਰਿਤ ਦੋ ਕੰਪਨੀਆਂ ਨੂੰ ਓਂਟਾਰੀਓ ਦੇ ਇਟੋਬੀਕੋ 'ਚ ਇੱਕ ਕੈਨੇਡੀਅਨ ਟਾਇਰ ਸਟੋਰ 'ਚ ਨੌਕਰੀ ਦੀ ਪਲੇਸਮੈਂਟ ਲਈ ਗੈਰ ਕਾਨੂੰਨੀ ਫੀਸਾਂ ਲਈਆਂ ਗਈਆਂ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਲਗਭਗ $1,65,000 ਵਾਪਸ ਕਰਨ ਦਾ ਹੁਕਮ ਦਿੱਤਾ ਗਿਆ ਹੈ। ਓਂਟਾਰੀਓ ਦੇ ਕਿਰਤ ਮੰਤਰਾਲੇ ਦੁਆਰਾ 14 ਮਈ ਨੂੰ ਜਾਰੀ ਕੀਤਾ ਗਿਆ ਇਹ ਫੈਸਲਾ ਕੈਨੇਡਾ 'ਚ ਅਸਥਾਈ ਵਿਦੇਸ਼ੀ ਕਾਮਿਆਂ ਦੁਆਰਾ ਦਰਪੇਸ਼ ਪ੍ਰਣਾਲੀਗਤ ਕਮਜ਼ੋਰੀਆਂ ਨੂੰ ਉਜਾਗਰ ਕਰਦਾ ਹੈ। ਇਹ ਮਾਮਲਾ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਦੇ ਅੰਦਰ ਸ਼ੋਸ਼ਣਕਾਰੀ ਅਭਿਆਸਾਂ ਤੇ ਰੋਸ਼ਨੀ ਪਾਉਂਦਾ ਹੈ, ਪ੍ਰਵਾਸੀ ਕਾਮਿਆਂ ਲਈ ਮਜ਼ਬੂਤ ਸੁਰੱਖਿਆ ਦੀ ਜ਼ਰੂਰਤ ਤੇ ਵੀ ਜ਼ੋਰ ਦਿੰਦਾ ਹੈ। ਕੰਪਨੀਆਂ ਇਸ ਫੈਸਲੇ ਵਿਰੁੱਧ ਅਪੀਲ ਕਰਦੀਆਂ ਨੇ। ਰੋਵੈਲ ਪੈਲਨ ਵਰਗੇ ਕਾਮਿਆਂ ਦੀ ਕਹਾਣੀ, ਜੋ ਹੁਣ ਨੋਵਾ ਸਕੋਸ਼ੀਆ 'ਚ ਰਹਿ ਰਹੇ ਨੇ, ਨਿਆਂ ਅਤੇ ਸੁਧਾਰ ਦੀ ਮੰਗ ਵਜੋਂ ਗੂੰਜ ਰਹੀ ਹੈ। ਅਕਤੂਬਰ 2023 'ਚ ਸ਼ਿਕਾਇਤਾਂ ਤੋਂ ਬਾਅਦ ਓਂਟਾਰੀਓ ਦੇ ਕਿਰਤ ਮੰਤਰਾਲੇ ਦੀ ਜਾਂਚ ਵਿੱਚ ਇਹ ਖੁਲਾਸਾ ਹੋਇਆ ਸੀ ਕਿ ਐਲਿਸਨ ਜੋਨਸ ਕੰਸਲਟਿੰਗ ਅਤੇ ਏਜੇ ਇਮੀਗ੍ਰੇਸ਼ਨ ਗਰੁੱਪ ਦੋਵੇਂ ਐਲਿਸਨ ਜੋਨਸ ਦੀ ਮਲਕੀਅਤ ਨੇ ਤੇ ਸੇਂਟ ਐਲਬਰਟਾ ਦੇ ਵਿੱਚ ਸਥਿਤ ਨੇ। ਉਹਨਾਂ ਨੇ ਇੱਕ ਕੈਨੇਡੀਅਨ ਟਾਇਰ ਸਟੋਰ 'ਚ ਪ੍ਰਚੂਨ ਨੌਕਰੀਆਂ ਲਈ ਅਸਥਾਈ ਵਿਦੇਸ਼ੀ ਕਾਮਿਆਂ ਤੋਂ ਬਹੁਤ ਜ਼ਿਆਦਾ ਫੀਸਾਂ ਵਸੂਲੀਆਂ ਨੇ। ਇਹਨਾਂ ਵਿੱਚ 7900 US dollar ਤੱਕ ਦਾ ਜ਼ਿਕਰ ਹੈ। ਇਹਨਾਂ ਕਾਮਿਆਂ ਦੇ ਵਿੱਚ ਮੁੱਖ ਤੌਰ ਤੇ ਫਿਲੀਪੀਨਜ਼ ਤੋਂ ਕਾਮੇ ਮੌਜੂਦ ਨੇ। ਉਹਨਾਂ ਨੂੰ ਕੈਨੇਡਾ 'ਚ ਸਥਿਰ ਰੁਜ਼ਗਾਰ ਦਾ ਵਾਅਦਾ ਕੀਤਾ ਗਿਆ ਸੀ, ਪਰ ਜਦੋਂ ਹੀ ਉਹ ਕੈਨੇਡਾ ਪਹੁੰਚੇ ਤਾਂ ਪਹੁੰਚਣ ਤੇ ਉਹਨਾਂ ਨੂੰ ਘੱਟ ਤਨਖਾਹ ਤੇ ਮਾੜੀਆਂ ਕੰਮ ਕਰਨ ਦੀਆਂ ਸਥਿਤੀਆਂ ਦਾ ਸਾਹਮਣਾ ਕਰਨਾ ਪਿਆ। ਮੰਤਰਾਲੇ ਦੇ ਰੁਜ਼ਗਾਰ ਮਿਆਰ ਅਧਿਕਾਰੀ ਚਾਰਲਸ ਬਿਊਪਾਰਲੈਂਟ ਨੇ ਫੈਸਲਾ ਸੁਣਾਇਆ ਹੈ ਕਿ ਫੀਸਾਂ ਸੰਘੀ ਅਤੇ ਓਂਟਾਰੀਓ ਕਾਨੂੰਨਾਂ ਦੀ ਉਲੰਘਣਾ ਕਰਦੀਆਂ ਨੇ, ਜੋ ਭਰਤੀ ਕਰਨ ਵਾਲਿਆਂ ਨੂੰ ਨੌਕਰੀਆਂ ਲਈ ਵਿਦੇਸ਼ੀ ਕਾਮਿਆਂ ਤੋਂ ਪੈਸੇ ਲੈਣ ਤੋਂ ਵਰਜਦੇ ਨੇ। ਪ੍ਰਭਾਵਿਤ ਕਾਮਿਆਂ ਵਿੱਚੋਂ ਇੱਕ ਰੋਵੈਲ ਪੈਲਨ ਨੇ ਆਪਣਾ ਭਿਆਨਕ ਅਨੁਭਵ ਸਾਂਝਾ ਕੀਤਾ ਹੈ। $7900 ਦੀ ਫੀਸ ਦਾ ਭੁਗਤਾਨ ਕਰਨ ਲਈ ਪਰਿਵਾਰ ਤੋਂ ਪੈਸੇ ਉਧਾਰ ਲੈਣ ਤੋਂ ਬਾਅਦ ਪੈਲਨ 2023 ਦੇ ਵਿੱਚ ਸਟਾਕ ਕਲਰਕ ਸੁਪਰਵਾਈਜ਼ਰ ਵਜੋਂ ਕੰਮ ਕਰਨ ਲਈ ਕੈਨੇਡਾ ਪਹੁੰਚਿਆ। ਸ਼ੁਰੂ 'ਚ ਸਹਿਮਤੀ ਅਨੁਸਾਰ ਤਨਖਾਹ ਦਿੱਤੀ ਗਈ, ਪਰ ਬਾਅਦ 'ਚ ਉਸ ਦੀ ਕਮਾਈ ਘਟਾ ਦਿੱਤੀ ਗਈ, ਜਿਸ ਨਾਲ ਫਿਲੀਪੀਨਜ਼ 'ਚ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਜਾਂ ਕਰਜ਼ੇ ਚੁਕਾਉਣਾ ਮੁਸ਼ਕਲ ਹੋ ਗਿਆ। ਮੰਤਰਾਲੇ ਨੇ ਕੰਪਨੀਆਂ ਨੂੰ ਗੈਰ ਕਾਨੂੰਨੀ ਖਰਚਿਆਂ ਦੇ ਮੁਆਵਜ਼ੇ ਵਜੋਂ ਪੈਲਨ ਨੂੰ 10,655.52 ਕੈਨੇਡੀਅਨ ਡਾਲਰ ਵਾਪਸ ਕਰਨ ਦਾ ਹੁਕਮ ਦਿੱਤਾ ਹੈ। ਇਸ ਵਿੱਚ 10% ਪ੍ਰਸ਼ਾਸਕੀ ਫੀਸ ਵੀ ਸ਼ਾਮਿਲ ਹੈ। ਪੈਲਨ ਨੇ ਇਸ ਫੈਸਲੇ ਤੇ ਰਾਹਤ ਪ੍ਰਗਟ ਕੀਤੀ ਹੈ। ਪੈਲਨ ਹੁਣ ਨੋਵਾ ਸਕੋਸ਼ੀਆ ਦੇ ਵੁਲਫਵਿਲ ਦੇ ਵਿੱਚ ਰਹਿ ਰਿਹਾ ਹੈ। ਉਸਨੇ ਕਿਹਾ ਕਿ ਉਹ ਬਹੁਤ ਖੁਸ਼ ਹੈ ਤੇ ਇਹ ਖਬਰ ਸੁਣ ਕੇ ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਕਿ ਆਖਰਕਾਰ ਉਸ ਨੂੰ ਇਨਸਾਫ ਤਾਂ ਮਿਲਿਆ।
ਉਸ ਨੂੰ ਉਮੀਦ ਹੈ ਕਿ ਇਹ ਫੈਸਲਾ ਮਾਲਕਾਂ ਨੂੰ ਸੁਨੇਹਾ ਦੇਵੇਗਾ ਕਿ ਉਹ ਕਮਜ਼ੋਰ ਨਵੇਂ ਆਉਣ ਵਾਲਿਆਂ ਦਾ ਸ਼ੋਸ਼ਣ ਨਾ ਕਰਨ। ਦੋਵਾਂ ਕੰਪਨੀਆਂ ਦੇ ਮਾਲਕ ਐਲਸਨ ਜੋਨਸ ਨੇ ਦੋਸ਼ਾਂ ਤੋਂ ਇਨਕਾਰ ਕੀਤਾ ਹੈ ਤੇ ਮੰਤਰਾਲੇ ਦੇ ਫੈਸਲੇ ਵਿਰੁੱਧ ਅਪੀਲ ਕਰ ਰਹੇ ਨੇ। ਜੋਨਸ ਨੇ ਦਲੀਲ ਦਿੱਤੀ ਹੈ ਕਿ ਐਲਸਨ ਜੋਨਸ ਕੰਸਲਟਿੰਗ ਅਤੇ ਏਜੇ ਇਮੀਗ੍ਰੇਸ਼ਨ ਗਰੁੱਪ ਵੱਖਰੀਆਂ ਕਾਨੂੰਨੀ ਸੰਸਥਾਵਾਂ ਨੇ, ਜੋ ਸੁਤੰਤਰ ਤੌਰ ਤੇ ਕੰਮ ਕਰਦੀਆਂ ਨੇ। ਉਸਨੇ ਦਾਅਵਾ ਕੀਤਾ ਹੈ ਕਿ ਐਲਸਨ ਜੋਨਸ ਕੰਸਲਟਿੰਗ ਨੇ ਭਰਤੀ ਸੇਵਾਵਾਂ ਲਈ ਕੈਨੇਡੀਅਨ ਟਾਇਰ ਤੋਂ ਪੈਸੇ ਲਏ, ਜਦਕਿ ਏਜੇ ਇਮੀਗ੍ਰੇਸ਼ਨ ਗਰੁੱਪ ਨੇ ਕਾਮਿਆਂ ਨੂੰ ਇਮੀਗ੍ਰੇਸ਼ਨ ਸੇਵਾਵਾਂ ਪ੍ਰਦਾਨ ਕੀਤੀਆਂ। ਇਮੀਗ੍ਰੇਸ਼ਨ ਸਲਾਹਕਾਰ ਨਿਯਮਾਂ ਦੇ ਤਹਿਤ ਫੀਸਾਂ ਨੂੰ ਕਾਨੂੰਨੀ ਠਹਿਰਾਉਂਦਿਆਂ ਹੋਇਆਂ ਸਭ ਕੁਝ ਕੀਤਾ ਗਿਆ। ਹਾਲਾਂਕਿ ਅਫਸਰ ਬਿਊਪਾਰਲੈਂਟ ਨੇ ਇਸ ਬਚਾਅ ਨੂੰ ਰੱਦ ਕਰ ਦਿੱਤਾ ਹੈ। ਇਹ ਪਾਇਆ ਗਿਆ ਹੈ ਕਿ ਦੋਵੇਂ ਕੰਪਨੀਆਂ ਜੋਨਸ ਦੀ ਅਗਵਾਈ ਹੇਠ ਸਾਂਝਾ ਪ੍ਰਬੰਧਨ ਕਰਦੀਆਂ ਨੇ ਅਤੇ ਇੱਕ ਏਕੀਕ੍ਰਿਤ ਕਾਰੋਬਾਰ ਵਜੋਂ ਕੰਮ ਕਰਦੀਆਂ ਨੇ। ਕਰਮਚਾਰੀਆਂ ਦੀਆਂ ਈਮੇਲਸ ਅਤੇ ਕੰਪਨੀਆਂ ਦੀਆਂ ਵੈਬਸਾਈਟਾਂ ਤੋਂ ਮਿਲੇ ਸਬੂਤ, ਜਿਸ 'ਚ ਐਲਸਨ ਜੋਨਸ ਕੰਸਲਟਿੰਗ ਦੀ ਸਾਈਟ ਤੇ ਹੁਣ ਮਿਟਾਏ ਗਏ ਦਾਅਵੇ ਸ਼ਾਮਿਲ ਨੇ, ਉਸ 'ਚ ਜੋਨਸ ਨੂੰ ਕੈਨੇਡਾ ਦੀਆਂ ਪ੍ਰਮੁੱਖ ਭਰਤੀ ਏਜੰਸੀਆਂ ਤੇ ਇਮੀਗ੍ਰੇਸ਼ਨ ਸਲਾਹਕਾਰਾਂ 'ਚੋਂ ਇੱਕ ਦੇ ਮੁਖੀ ਵਜੋਂ ਦਰਸਾਇਆ ਗਿਆ ਹੈ ਤੇ ਇਸ ਦੇ ਸਿੱਟੇ ਦਾ ਸਮਰਥਨ ਕੀਤਾ ਜਾਂਦਾ ਹੈ। ਬਿਊਪਾਰਲੈਂਟ ਨੇ ਇਹ ਵੀ ਨੋਟ ਕੀਤਾ ਹੈ ਕਿ ਏਜੇ ਇਮੀਗ੍ਰੇਸ਼ਨ ਗਰੁੱਪ ਵੱਲੋਂ ਭਰਤੀ ਪ੍ਰਕਿਰਿਆ ਦੌਰਾਨ ਪੜਾਵਾਂ 'ਚ ਫੀਸ ਇਕੱਠੀ ਕਰਨ ਦੇ ਅਭਿਆਸ ਨੇ ਨੌਕਰੀ ਦੀ ਪਲੇਸਮੈਂਟ 'ਚ ਉਹਨਾਂ ਦੀ ਸਿੱਧੀ ਸ਼ਮੂਲੀਅਤ ਨੂੰ ਦਰਸਾਇਆ ਹੈ, ਜੋ ਕਾਨੂੰਨ ਦੀ ਹੋਰ ਉਲੰਘਣਾ ਹੈ। ਕੰਪਨੀਆਂ ਨੂੰ $2000 ਦਾ ਜੁਰਮਾਨਾ ਲਗਾਇਆ ਗਿਆ ਹੈ ਤੇ ਦੋਹਰੀ ਅਦਾਇਗੀ ਨਾ ਕਰਨ ਨੂੰ ਯਕੀਨੀ ਬਣਾਉਂਦੇ ਹੋਏ ਕਾਮਿਆਂ ਨੂੰ ਸਾਂਝੇ ਤੌਰ ਤੇ ਭੁਗਤਾਨ ਕਰਨ ਦਾ ਹੁਕਮ ਦਿੱਤਾ ਗਿਆ ਹੈ। ਤੇ ਉਧਰ 2025 ਵਾਸਤੇ ਕੈਨੇਡਾ ਨੇ ਇਮੀਗ੍ਰੇਸ਼ਨ ਟੀਚਿਆਂ ਨੂੰ 5 ਲੱਖ ਤੋਂ ਘਟਾ ਕੇ 3,95,000 ਸਥਾਈ ਨਿਵਾਸੀ ਕਰ ਦਿੱਤਾ ਹੈ। ਫਿਰ ਵੀ 54% ਕੈਨੇਡੀਅਨ ਮਹਿਸੂਸ ਕਰਦੇ ਨੇ ਕਿ ਇਹ ਪੱਧਰ ਬਹੁਤ ਉੱਚੇ ਨੇ, ਜੋ ਕਿ ਨਵੇਂ ਆਉਣ ਵਾਲਿਆਂ ਨੂੰ ਜਜ਼ਬ ਕਰਨ ਦੀ ਦੇਸ਼ ਦੀ ਸਮਰੱਥਾ ਬਾਰੇ ਵੱਧ ਰਹੀ ਬੇਚੈਨੀ ਦਾ ਇੱਕ ਸੰਕੇਤ ਵੀ ਦਿੰਦੇ ਨੇ। Immigration, Refugees and Citizenship Canada ਦੁਆਰਾ ਕਰਵਾਏ ਗਏ ਸਰਕਾਰੀ ਫੰਡ ਪ੍ਰਾਪਤ ਪੋਲ ਦੇ ਅਨੁਸਾਰ ਜਨਤਕ ਭਾਵਨਾਵਾਂ 'ਚ ਹਾਲ ਹੀ ਵਿੱਚ ਆਈ ਤਬਦੀਲੀ 'ਚ ਬਹੁਤ ਘੱਟ ਕੈਨੇਡੀਅਨਸ ਦਾ ਮੰਨਣਾ ਹੈ ਕਿ 2025 ਲਈ ਘਟਾਏ ਗਏ ਇਮੀਗ੍ਰੇਸ਼ਨ ਟੀਚੇ ਵੀ ਹਜੇ ਵੀ ਬਹੁਤ ਜ਼ਿਆਦਾ ਨੇ। ਇਹ ਸਰਵੇਖਣ ਨਵੰਬਰ 2024 'ਚ ਕੀਤਾ ਗਿਆ ਸੀ, ਜਿਸ 'ਚ ਸੰਘੀ ਸਰਕਾਰ ਵੱਲੋਂ ਸਥਾਈ ਨਿਵਾਸੀਆਂ ਦੀ ਗਿਣਤੀ 2024 'ਚ 4,85,000 ਤੋਂ ਘਟਾ ਕੇ 2025 ਦੇ ਵਿੱਚ 3,95,000 ਕਰਨ ਦੇ ਐਲਾਨ ਤੋਂ ਬਾਅਦ ਲਗਭਗ 1 ਲੱਖ ਦੀ ਮਹੱਤਵਪੂਰਨ ਕਮੀ ਆਈ। ਇਸ ਕਟੌਤੀ ਦੇ ਬਾਵਜੂਦ 54% ਕੈਨੇਡੀਅਨਸ ਨੇ ਚਿੰਤਾ ਪ੍ਰਗਟ ਕੀਤੀ ਹੈ ਕਿ ਦੇਸ਼ ਹਜੇ ਵੀ ਬਹੁਤ ਸਾਰੇ ਪ੍ਰਵਾਸੀਆਂ ਨੂੰ ਸਵੀਕਾਰ ਕਰ ਰਿਹਾ ਹੈ, ਜੋ ਕਿ ਰਿਹਾਇਸ਼, ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਤੇ ਦਬਾਅ ਦੇ ਵਿਚਾਲੇ ਨਵੇਂ ਆਉਣ ਵਾਲਿਆਂ ਨੂੰ ਜਜ਼ਬ ਕਰਨ ਦੀ ਦੇਸ਼ ਦੀ ਸਮਰੱਥਾ ਬਾਰੇ ਵੱਧ ਰਹੀ ਬੇਚੈਨੀ ਦਾ ਸੰਕੇਤ ਹੈ। ਰਿਹਾਇਸ਼ ਦੀ ਕਿਫਾਇਤੀ ਸਮਰੱਥਾ ਅਤੇ ਬੁਨਿਆਦੀ ਢਾਂਚੇ ਦੀ ਸਮਰੱਥਾ ਰਾਸ਼ਟਰੀ ਗੱਲਬਾਤ ਤੇ ਹਾਵੀ ਹੋਣ ਦੇ ਨਾਲ ਇਮੀਗ੍ਰੇਸ਼ਨ ਇੱਕ ਰਾਜਨੀਤਿਕ ਤੌਰ ਤੇ ਚਾਰਜ ਕੀਤੇ ਮੁੱਦੇ ਵਜੋਂ ਉੱਭਰਿਆ ਹੈ।
ਜੋ ਨੀਤੀ ਨਿਰਮਾਤਾਵਾਂ ਨੂੰ ਆਰਥਿਕ ਜ਼ਰੂਰਤਾਂ ਤੇ ਜਨਤਕ ਭਾਵਨਾਵਾਂ ਵਿਚਾਲੇ ਸੰਤੁਲਨ ਬਣਾਉਣ ਲਈ ਚੁਣੌਤੀ ਦੇ ਰਿਹਾ ਹੈ। IRCC commissioned ਸਰਵੇਖਣ ਇੱਕ ਮਹੱਤਵਪੂਰਨ ਪਲ ਤੇ ਇਮੀਗ੍ਰੇਸ਼ਨ ਪ੍ਰਤੀ ਕੈਨੇਡੀਅਨ ਰਵੱਈਏ ਦਾ ਇੱਕ ਸਨੈਪਸ਼ਾਟ ਪ੍ਰਦਾਨ ਕਰਦਾ ਹੈ। ਨਤੀਜਿਆਂ ਤੋਂ ਪਤਾ ਲੱਗਾ ਹੈ ਕਿ 54% ਉੱਤਰਦਾਤਾਵਾਂ ਨੇ ਮਹਿਸੂਸ ਕੀਤਾ ਹੈ ਕਿ ਕੈਨੇਡਾ ਕੁੱਲ ਮਿਲਾ ਕੇ ਬਹੁਤ ਜ਼ਿਆਦਾ ਪ੍ਰਵਾਸੀਆਂ ਨੂੰ ਸਵੀਕਾਰ ਕਰ ਰਿਹਾ ਹੈ। ਜਦੋਂ 2025 ਲਈ 3,95,000 ਸਥਾਈ ਨਿਵਾਸੀਆਂ ਦੇ ਖਾਸ ਟੀਚੇ ਬਾਰੇ ਦੱਸਿਆ ਗਿਆ, ਤਾਂ 52% ਲੋਕਾਂ ਨੇ ਹਜੇ ਵੀ ਇਸ ਸੰਖਿਆ ਨੂੰ ਬਹੁਤ ਜ਼ਿਆਦਾ ਮੰਨਿਆ, ਜਦਕਿ 37% ਲੋਕਾਂ ਨੇ ਕਿਹਾ ਕਿ ਇਹ ਲਗਭਗ ਸਹੀ ਹੈ ਤੇ ਸਿਰਫ 5% ਲੋਕਾਂ ਨੇ ਇਸ ਨੂੰ ਬਹੁਤ ਘੱਟ ਸਮਝਿਆ ਹੈ। ਖਾਸ ਤੌਰ ਤੇ ਇਹ ਦੱਸਣ ਦੇ ਬਾਵਜੂਦ ਕਿ 2025 ਦਾ ਟੀਚਾ 2024 ਦੇ ਪੱਧਰ ਤੋਂ 20% ਦੀ ਕਮੀ ਨੂੰ ਦਰਸਾਉਂਦਾ ਹੈ। 44% ਉੱਤਰਦਾਤਾਵਾਂ ਨੇ ਇਸ ਅੰਕੜੇ ਨੂੰ ਬਹੁਤ ਜ਼ਿਆਦਾ ਸਮਝਣਾ ਜਾਰੀ ਰੱਖਿਆ ਹੈ। 39% ਲੋਕਾਂ ਨੇ ਇਸ ਨੂੰ ਢੁਕਵਾਂ ਮੰਨਿਆ ਤੇ 13% ਲੋਕਾਂ ਨੇ ਇਸ ਨੂੰ ਨਾਕਾਫੀ ਮੰਨਿਆ ਹੈ। ਐਨਵਾਇਰੋਨਿਕਸ ਇੰਸਟੀਚਿਊਟ ਦੇ ਇੱਕ ਸੀਨੀਅਰ ਐਸੋਸੀਏਟ ਕੀਥ ਨਿਊਮਨ ਨੇ 4 ਦਹਾਕਿਆਂ ਤੋਂ ਇਮੀਗ੍ਰੇਸ਼ਨ ਪ੍ਰਤੀ ਕੈਨੇਡੀਅਨ ਰਵੱਈਏ ਤੇ ਨਜ਼ਰ ਰੱਖੀ ਹੈ। ਉਹਨਾਂ ਨੇ ਜਨਤਕ ਧਾਰਨਾ ਵਿੱਚ ਇੱਕ ਮਹੱਤਵਪੂਰਨ ਤਬਦੀਲੀ ਦਾ ਜ਼ਿਕਰ ਕੀਤਾ। ਇਤਿਹਾਸਕ ਤੌਰ ਤੇ ਕੈਨੇਡੀਅਨਸ ਨੇ ਪ੍ਰਵਾਸੀਆਂ ਦੀ ਜਨਸੰਖਿਆ ਸੰਬੰਧੀ ਚਿੰਤਾਵਾਂ ਉਠਾਉਣ ਤੇ ਧਿਆਨ ਕੇਂਦਰਿਤ ਕੀਤਾ ਹੈ। ਇਹਨਾਂ 'ਚ ਮੂਲ ਦੇਸ਼ ਜਾਂ ਸੱਭਿਆਚਾਰਕ ਪਿਛੋਕੜ ਦਾ ਵੀ ਜ਼ਿਕਰ ਹੈ। ਹਾਲਾਂਕਿ ਨਿਊਮਨ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਮੌਜੂਦਾ ਭਾਸ਼ਣ ਸਮਰੱਥਾ ਦੀ ਧਾਰਨਾ ਵੱਲ ਕੇਂਦਰਿਤ ਹੋਇਆ ਹੈ। ਉਹਨਾਂ ਸਮਝਾਇਆ ਕਿ ਸਮਰੱਥ ਦਾ ਮੁੱਦਾ ਕਦੇ ਵੀ ਅਜਿਹਾ ਨਹੀਂ ਰਿਹਾ ਜਿਸ ਬਾਰੇ ਕੈਨੇਡੀਅਨਸ ਨੇ ਇਸ ਨੂੰ ਸੈਂਟਰ ਤੱਕ ਸੋਚਿਆ ਹੋਵੇ ਅਤੇ ਇਸ ਲਈ ਇਹੀ ਉਹ ਥਾਂ ਹੈ ਜਿੱਥੇ ਅਸਲ ਤਬਦੀਲੀ ਆਈ ਹੈ। ਹੁਣ ਇੱਕ ਜਨਤਕ ਮੁੱਦਾ ਤੇ ਰਾਜਨੀਤਿਕ ਮੁੱਦਾ ਬਣ ਗਿਆ ਹੈ। ਇਹ ਤਬਦੀਲੀ ਰਿਹਾਇਸ਼ ਦੀ ਘਾਟ, ਤਣਾਅਪੂਰਨ ਸਿਹਤ ਸੰਭਾਲ ਪ੍ਰਣਾਲੀਆਂ ਤੇ ਸੀਮਤ ਸਮਾਜਿਕ ਸੇਵਾਵਾਂ ਵਰਗੀਆਂ ਚੁਣੌਤੀਆਂ ਦੇ ਵਿਚਾਲੇ ਨਵੇਂ ਆਉਣ ਵਾਲਿਆਂ ਨੂੰ ਅਨੁਕੂਲਿਤ ਕਰਨ ਦੀ ਕੈਨੇਡਾ ਦੀ ਯੋਗਤਾ ਬਾਰੇ ਵਧਦੀਆਂ ਚਿੰਤਾਵਾਂ ਨੂੰ ਦਰਸਾਉਂਦਾ ਹੈ। ਇਹ ਮੁੱਦੇ ਸੁਰਖੀਆਂ ਦੇ ਵਿੱਚ ਛਾਏ ਹੋਏ ਨੇ। ਇਹ ਕੈਨੇਡੀਅਨਸ ਦੇ ਇਮੀਗ੍ਰੇਸ਼ਨ ਪ੍ਰਤੀ ਨਜ਼ਰੀਏ ਨੂੰ ਮੁੜ ਆਕਾਰ ਦੇ ਰਹੇ ਨੇ। ਇਸ ਨੂੰ ਇੱਕ ਵਿਆਪਕ ਤੌਰ ਤੇ ਸਕਾਰਾਤਮਕ ਬਿਰਤਾਂਤ ਤੋਂ ਵਿਹਾਰਕ ਚਿੰਤਾਵਾਂ ਨਾਲ ਭਰੇ ਬਿਰਤਾਂਤ ਵਿੱਚ ਬਦਲਿਆ ਜਾਂਦਾ ਹੈ। ਸੰਘੀ ਸਰਕਾਰ ਦਾ 2025 ਲਈ ਇਮੀਗ੍ਰੇਸ਼ਨ ਪੱਧਰ ਘਟਾਉਣ ਦਾ ਫੈਸਲਾ ਵਾਧੇ ਦਬਾਅ ਦੇ ਜਵਾਬ 'ਚ ਆਇਆ ਹੈ। 2023 'ਚ ਕੈਨੇਡਾ ਦੀ ਆਬਾਦੀ ਵਾਧੇ 'ਚ ਇਮੀਗ੍ਰੇਸ਼ਨ ਦਾ ਯੋਗਦਾਨ ਲਗਭਗ 98% ਸੀ, ਜਿਸ ਨਾਲ ਰਾਸ਼ਟਰੀ ਆਬਾਦੀ 41 ਮਿਲੀਅਨ ਹੋ ਗਈ। ਇਸ ਆਮਦ ਨੇ ਬਜ਼ੁਰਗ ਆਬਾਦੀ ਨੂੰ ਘਟਾਉਣ 'ਚ ਮਦਦ ਕੀਤੀ, ਕਿਰਤ ਸ਼ਕਤੀ ਨੂੰ ਮਜ਼ਬੂਤ ਕੀਤਾ। ਉੱਥੇ ਹੀ ਇਸ ਨੇ ਬੁਨਿਆਦੀ ਢਾਂਚੇ ਤੇ ਵੀ ਦਬਾਅ ਪਾਇਆ। ਹਾਊਸਿੰਗ ਮਾਹਰਾਂ, ਅਰਥ ਸ਼ਾਸਤਰੀਆਂ ਤੇ ਇੱਥੋਂ ਤੱਕ ਕਿ ਬੈਂਕ ਆਫ ਕੈਨੇਡਾ ਨੇ ਵੀ ਦੇਸ਼ ਦੀ ਰਿਹਾਇਸ਼ ਦੀ ਘਾਟ ਲਈ ਇੱਕ ਯੋਗਦਾਨ ਪਾਉਣ ਵਾਲੇ ਕਾਰਕ ਵਜੋਂ ਇਮੀਗ੍ਰੇਸ਼ਨ ਵੱਲ ਹੀ ਇਸ਼ਾਰਾ ਕੀਤਾ। ਇਸ ਨੇ ਲਾਗਤਾਂ ਵਧਾ ਦਿੱਤੀਆਂ ਤੇ ਕਿਫਾਇਤੀ ਚੁਣੌਤੀਆਂ ਵੀ ਵਧਾ ਦਿੱਤੀਆਂ। ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਮੀਗ੍ਰੇਸ਼ਨ ਕਟੌਤੀਆਂ ਦਾ ਐਲਾਨ ਕਰਦੇ ਸਮੇਂ ਇਹਨਾਂ ਚਿੰਤਾਵਾਂ ਨੂੰ ਸਵੀਕਾਰ ਕੀਤਾ ਸੀ।
ਇਹ ਵੀ ਸਵੀਕਾਰ ਕੀਤਾ ਸੀ ਕਿ ਸਰਕਾਰ ਨੇ ਕੋਵਿਡ-19 ਤੋਂ ਬਾਅਦ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕਰਨ ਦੇ ਆਪਣੇ ਯਤਨਾਂ 'ਚ ਬਿਲਕੁਲ ਸਹੀ ਸੰਤੁਲਨ ਨਹੀਂ ਬਣਾਇਆ। ਪਿਛਲੀ ਯੋਜਨਾ ਦਾ ਟੀਚਾ 2025 ਤੱਕ 5 ਲੱਖ ਪਰਮਾਨੈਂਟ ਰੈਜ਼ੀਡੈਂਟਸ ਨੂੰ ਐਕਸੈਪਟ ਕਰਨਾ ਸੀ, ਪਰ ਸੋਧੀ ਹੋਈ ਰਣਨੀਤੀ ਇਸ ਨੂੰ 2025 'ਚ 3,95,000, 2026 'ਚ 3,80,000 ਤੇ 2027 'ਚ 3,65,000 ਤੱਕ ਘਟਾ ਰਹੀ ਹੈ। ਇਸ ਤੋਂ ਇਲਾਵਾ 2025 ਦੇ ਸਥਾਈ ਨਿਵਾਸੀਆਂ ਦੇ ਦਾਖਲੇ ਵਿੱਚੋਂ 40% ਤੋਂ ਵੱਧ ਕੈਨੇਡਾ 'ਚ ਪਹਿਲਾਂ ਤੋਂ ਹੀ ਰਹਿ ਰਹੇ ਅਸਥਾਈ ਨਿਵਾਸੀ ਹੋਣਗੇ। ਇਹ ਕਦਮ ਨਵੇਂ ਆਉਣ ਵਾਲਿਆਂ ਤੇ ਦਬਾਅ ਘਟਾਉਣ ਵਾਸਤੇ ਚੁੱਕਿਆ ਗਿਆ ਹੈ। ਸਰਕਾਰ ਦੀ ਇਮੀਗ੍ਰੇਸ਼ਨ ਰਣਨੀਤੀ ਹੁਣ ਸਖਤ ਜਾਂਚ ਦੇ ਘੇਰੇ 'ਚ ਹੈ, ਕਿਉਂਕਿ ਇਹ ਆਪਣੀ 2026 ਤੋਂ 2028 ਤੱਕ ਦੀ ਇਮੀਗ੍ਰੇਸ਼ਨ ਪੱਧਰ ਦੀ ਯੋਜਨਾ ਤਿਆਰ ਕਰ ਰਹੇ ਨੇ, ਜੋ ਕਿ 2025 ਦੇ ਪਤਝੜ ਦੇ ਵਿੱਚ ਪੇਸ਼ ਕੀਤੀ ਜਾਵੇਗੀ। ਮੰਤਰੀ ਲੀਨਾ ਮੈਟਲੈਜ ਡਾਇਬ ਨੇ ਪ੍ਰੈਸ ਸਕੱਤਰ ਨੇ ਰੈਨੀ ਲਬਲੈਂਕ ਪ੍ਰੋਕਟਰ ਨੇ ਟਿਕਾਊ ਪੱਧਰਾਂ ਪ੍ਰਤੀ ਸਰਕਾਰ ਦੀ ਵਚਨਬੱਧਤਾ ਤੇ ਜ਼ੋਰ ਦਿੱਤਾ ਹੈ। ਉਹਨੇ ਇੱਕ ਬਿਆਨ 'ਚ ਆਖਿਆ ਹੈ ਕਿ IRCC ਭਾਈਵਾਲਾਂ ਨਾਲ ਮਿਲ ਕੇ ਕੰਮ ਕਰਨਾ ਜਾਰੀ ਰੱਖ ਰਹੀ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਕੈਨੇਡਾ ਦੁਨੀਆ ਦੀ ਸਭ ਤੋਂ ਵਧੀਆ ਪ੍ਰਤਿਭਾ ਨੂੰ ਆਕਰਸ਼ਿਤ ਕਰਨ ਦੀ ਸਥਿਤੀ 'ਚ ਹੈ, ਜਦਕਿ ਇਹ ਵੀ ਯਕੀਨੀ ਬਣਾਇਆ ਜਾ ਰਿਹਾ ਹੈ ਕਿ ਸਮੁੱਚੇ ਇਮੀਗ੍ਰੇਸ਼ਨ ਪੱਧਰ ਵਧੇਰੇ ਟਿਕਾਊ ਨੇ ਤੇ ਸਿਸਟਮ ਦੇ ਪ੍ਰੋਗਰਾਮਸ ਦੀ ਇਕਸਾਰਤਾ ਬਰਕਰਾਰ ਰੱਖੀ ਜਾਵੇ। ਸੋ ਹੁਣ ਨਜ਼ਰ ਮਾਰਦੇ ਹਾਂ ਕਿ ਕੈਨੇਡੀਅਨਸ ਕਿਉਂ ਵੱਧ ਰਹੇ ਇਮੀਗ੍ਰੇਸ਼ਨ ਤੋਂ ਚਿੰਤਿਤ ਨੇ। ਦਰਅਸਲ ਕੈਨੇਡਾ ਦੇ ਵਿੱਚ ਰਿਸੋਰਸਸ ਦੇ ਉੱਤੇ ਦਬਾਅ ਪੈ ਰਿਹਾ ਹੈ। ਵਿਰੋਧੀ ਧਿਰਾਂ ਲਗਾਤਾਰ ਮੌਜੂਦਾ ਸਰਕਾਰ ਨੂੰ ਪਿਛਲੇ ਲੰਬੇ ਸਮੇਂ ਤੋਂ ਘੇਰਦੀਆਂ ਆਈਆਂ ਨੇ। ਵਿਰੋਧੀਆਂ ਦਾ ਵੀ ਇਹੀ ਕਹਿਣਾ ਹੈ ਕਿ ਰਿਸੋਰਸਸ ਦੇ ਉੱਤੇ ਦਬਾਅ ਪੈ ਰਿਹਾ ਹੈ। ਇਸ ਦਾ ਕਾਰਨ ਇਹੀ ਹੈ ਕਿ ਮੌਜੂਦਾ ਸਰਕਾਰ ਨੇ ਇਮੀਗ੍ਰੇਸ਼ਨ ਦੇ ਵਿੱਚ ਕਦੀ ਕਟੌਤੀ ਨਹੀਂ ਕੀਤੀ, ਢਿੱਲ ਦੇ ਕੇ ਰੱਖੀ ਹੋਈ ਹੈ। ਤੇ ਹੁਣ ਕੈਨੇਡੀਅਨਸ ਇਮੀਗ੍ਰੇਸ਼ਨ ਵਧਣ ਦੇ ਨਾਲ ਕਿਉਂ ਚਿੰਤਾ ਦੇ ਵਿੱਚ ਨੇ, ਅਜਿਹਾ ਕਿਹੜਾ ਖਤਰਾ ਹੈ ਜਿਹੜਾ ਕੈਨੇਡੀਅਨਸ ਨੂੰ ਸਤਾ ਰਿਹਾ ਹੈ, ਇਸ ਬਾਬਤ ਇੱਕ ਰਿਪੋਰਟ ਪੇਸ਼ ਹੈ। ਸਥਾਈ ਨਿਵਾਸੀਆਂ ਦੇ ਪੱਧਰਾਂ ਬਾਰੇ ਜਨਤਾ ਦੀ ਬੇਚੈਨੀ ਵਿਆਪਕ ਸਮਾਜਿਕ ਆਰਥਿਕ ਚੁਣੌਤੀਆਂ ਨਾਲ ਨੇੜਿਓਂ ਜੁੜੀ ਹੋਈ ਹੈ। ਕੈਨੇਡੀਅਨਸ ਲਈ ਰਿਹਾਇਸ਼ ਦੀ ਕਿਫਾਇਤੀ ਕੀਮਤ ਇੱਕ ਵੱਡੀ ਚਿੰਤਾ ਬਣੀ ਹੋਈ ਹੈ। ਅਸਮਾਨ ਛੂੰਹਦੀਆਂ ਕੀਮਤਾਂ ਤੇ ਸੀਮਿਤ ਸਪਲਾਈ ਕਰਕੇ ਬਹੁਤ ਸਾਰੇ ਲੋਕਾਂ ਲਈ ਘਰ ਰੱਖਣਾ ਜਾਂ ਕਿਰਾਏ ਤੇ ਲੈਣਾ ਮੁਸ਼ਕਲ ਹੋ ਗਿਆ ਹੈ। ਇਮੀਗ੍ਰੇਸ਼ਨ ਕਾਰਨ ਆਬਾਦੀ ਦੇ ਤੇਜ਼ੀ ਨਾਲ ਵਾਧੇ ਨੇ ਇਹਨਾਂ ਦਬਾਅ ਨੂੰ ਹੋਰ ਤੇਜ਼ ਕੀਤਾ ਹੈ, ਕਿਉਂਕਿ ਨਵੇਂ ਆਉਣ ਵਾਲੇ ਸੀਮਿਤ ਰਿਹਾਇਸ਼ੀ ਸਟਾਕ ਲਈ ਮੁਕਾਬਲਾ ਕਰ ਰਹੇ ਨੇ। ਇਸੇ ਤਰ੍ਹਾਂ ਸਿਹਤ ਸੰਭਾਲ ਪ੍ਰਣਾਲੀਆਂ ਮੰਗ ਨੂੰ ਪੂਰਾ ਕਰਨ ਲਈ ਸੰਘਰਸ਼ ਕਰ ਰਹੀਆਂ ਨੇ। ਬਹੁਤ ਸਾਰੇ ਕੈਨੇਡੀਅਨਸ ਨੂੰ ਡਾਕਟਰੀ ਦੇਖਭਾਲ ਲਈ ਲੰਮੇ ਇੰਤਜ਼ਾਰ ਦੇ ਸਮੇਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਿੱਖਿਆ ਤੇ ਸਮਾਜਿਕ ਸੇਵਾਵਾਂ ਵਰਗੇ ਹੋਰ ਸਮਾਜਿਕ ਸਹਾਇਤਾਵਾਂ ਤੱਕ ਪਹੁੰਚ ਵੀ ਘਟ ਗਈ ਹੈ। ਇਹਨਾਂ ਚੁਣੌਤੀਆਂ ਨੇ ਬਹਿਸ ਨੂੰ ਸੱਭਿਆਚਾਰਕ ਏਕੀਕਰਨ ਤੋਂ ਵਿਹਾਰਕ ਸਮਰੱਥਾ ਵੱਲ ਤਬਦੀਲ ਕਰ ਦਿੱਤਾ ਹੈ। ਕੈਨੇਡੀਅਨ ਇਹ ਸਵਾਲ ਵੱਧ ਤੋਂ ਵੱਧ ਕਰ ਰਹੇ ਨੇ ਕਿ ਕੀ ਦੇਸ਼ ਕੋਲ ਜੀਵਨ ਦੀ ਕੁਆਲਿਟੀ ਨਾਲ ਸਮਝੌਤਾ ਕੀਤੇ ਬਿਨਾਂ ਉੱਚ ਪੱਧਰੀ ਇਮੀਗ੍ਰੇਸ਼ਨ ਦਾ ਸਮਰਥਨ ਕਰਨ ਲਈ ਬੁਨਿਆਦੀ ਢਾਂਚਾ ਹੈ। ਇਹ ਭਾਵਨਾ IRCC ਸਰਵੇਖਣ 'ਚ ਝਲਕਦੀ ਹੈ, ਜਿਸ 'ਚ ਪਾਇਆ ਗਿਆ ਹੈ ਕਿ ਜਦ ਕਿ ਲਗਭਗ ਅੱਧੇ ਉੱਤਰਦਾਤਾਵਾਂ ਨੇ ਇਮੀਗ੍ਰੇਸ਼ਨ ਨੂੰ ਆਪਣੇ ਭਾਈਚਾਰਿਆਂ ਤੇ ਪੋਜ਼ਿਟਿਵ ਪ੍ਰਭਾਵ ਪਾਉਣ ਵਜੋਂ ਵੇਖਿਆ ਹੈ, ਪਰ ਸਮਰੱਥਾ ਬਾਰੇ ਚਿੰਤਾਵਾਂ ਇਹਨਾਂ ਲਾਭਾਂ ਨੂੰ ਢੱਕ ਰਹੀਆਂ ਨੇ। ਕੈਨੇਡਾ 'ਚ ਇਮੀਗ੍ਰੇਸ਼ਨ ਇੱਕ ਰਾਜਨੀਤਿਕ ਤੌਰ ਤੇ ਧਰੁਵੀਕਰਨ ਵਾਲਾ ਮੁੱਦਾ ਬਣ ਗਿਆ ਹੈ, ਜਿਸ 'ਚ ਵੱਖ-ਵੱਖ ਪਾਰਟੀਆਂ ਵੱਖ-ਵੱਖ ਸਟੈਂਡ ਲੈ ਰਹੀਆਂ ਨੇ।
ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸਰਕਾਰ ਲਈ ਰਿਹਾਇਸ਼ ਦੀ ਕਿਫਾਇਤੀ ਯੋਗਤਾ ਤੇ ਇਮੀਗ੍ਰੇਸ਼ਨ ਨੂੰ ਪ੍ਰਮੁੱਖ ਤਰਜੀਹਾਂ ਵਜੋਂ ਪਛਾਣਿਆ। ਕੰਜ਼ਰਵੇਟਿਵ ਪਾਰਟੀ ਦੇ ਪੀਅਰ ਪੋਲੀਏਵ ਦੇ ਵੱਲੋਂ ਇਮੀਗ੍ਰੇਸ਼ਨ ਤੇ ਸਖਤ ਰੁਖ ਅਪਣਾਇਆ ਜਾ ਰਿਹਾ ਹੈ। ਪੋਲੀਏਵ ਨੇ ਆਬਾਦੀ ਵਾਧੇ ਤੇ ਗੰਭੀਰ ਸੀਮਾਵਾਂ ਦੀ ਮੰਗ ਕੀਤੀ, ਇਹ ਦਲੀਲ ਦਿੱਤੀ ਕਿ ਲਿਬਰਲ ਨੀਤੀਆਂ ਨੇ ਅਸਥਿਰ ਵਾਧਾ ਕੀਤਾ ਹੈ। ਕੰਜ਼ਰਵੇਟਿਵ ਆਲੋਚਕ ਮਿਸ਼ੈਲ ਰੈਂਪਲ ਗਾਰਨਰ ਨੇ ਇਸੇ ਭਾਵਨਾ ਨੂੰ ਦੁਹਰਾਇਆ। ਲਿਬਰਲ ਸਰਕਾਰ ਦੀ ਆਲੋਚਨਾ ਕੀਤੀ ਹੈ ਕਿ ਉਹ ਪ੍ਰਵਾਸੀਆਂ ਦੇ ਪੱਧਰ ਨੂੰ ਰਿਹਾਇਸ਼ ਅਤੇ ਸਿਹਤ ਸੰਭਾਲ ਸਮਰੱਥਾ ਨਾਲ ਇਕਸਾਰ ਕਰਨ 'ਚ ਅਸਫਲ ਰਹੀ ਹੈ। ਜ਼ਿਕਰ ਖਾਸ ਹੈ ਕਿ 2025 ਤੋਂ 2027 ਲਈ ਇਮੀਗ੍ਰੇਸ਼ਨ ਪੱਧਰਾਂ 'ਚ ਯੋਜਨਾਬੱਧ ਕਟੌਤੀਆਂ ਇਹਨਾਂ ਚਿੰਤਾਵਾਂ ਦੀ ਪ੍ਰਵਾਨਗੀ ਦਾ ਸੰਕੇਤ ਨੇ, ਪਰ ਜਨਤਕ ਬੇਚੈਨੀ ਦੀ ਨਿਰੰਤਰਤਾ ਸੁਝਾਅ ਦਿੰਦੀ ਹੈ ਕਿ ਹੋਰ ਸਮਾਯੋਜਨ ਦੀ ਲੋੜ ਹੋ ਸਕਦੀ ਹੈ। ਵੇਖਣਾ ਹੋਵੇਗਾ ਆਉਣ ਵਾਲੇ ਸਮੇਂ 'ਚ ਫੈਡਰਲ ਸਰਕਾਰ ਇਮੀਗ੍ਰੇਸ਼ਨ ਨੂੰ ਲੈ ਕੇ ਕੀ ਅਹਿਮ ਕਟੌਤੀਆਂ ਤੇ ਕੀ ਅਹਿਮ ਐਲਾਨ ਕਰਦੀ ਹੈ। ਸੋ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਅਗਲੇ ਹਫਤੇ ਫਿਰ ਮੁਲਾਕਾਤ ਹੋਵੇਗੀ, ਤਦ ਤੱਕ ਲਈ ਧੰਨਵਾਦ।